ਨਿਜ਼ਾਮੁਦੀਨ ਅੱਜ ਆਪਣੇ ਘਰ ਜਾ ਰਿਹਾ। ਇਹ ਛੱਬੀ ਤਰੀਕ ਨੂੰ ਛੇਵੇਂ ਮਹੀਨੇ ਦੀ ਸਾਨੂੰ ਮਿਲਿਆ ਸੀ ਬਾਈ, ਅੰਮ੍ਰਿਤਸਰ ਸਾਹਿਬ ਜਾ ਰਿਹਾ ਸੀ। ਪਤਾ ਹੀ ਨਹੀਂ ਰਸਤੇ 'ਚ ਕੀ ਭਾਣਾ ਵਰਤਿਆ, ਟ੍ਰੇਨ ਤੋਂ ਇਹ ਡਿੱਗ ਪਿਆ ਜਾਂ ਕੀ ਹੋਇਆ, ਇਹਦੀਆਂ ਕਿਵੇਂ ਬਾਹਾਂ ਕੱਟੀਆਂ ਗਈਆਂ।
वो भगवान मिलाया।
जाएंगे।
ਇਹਨੂੰ ਸਿਵਲ ਹਸਪੀਟਲ ਅੰਮ੍ਰਿਤਸਰ ਸਾਹਿਬ ਦੇ ਵਿੱਚ ਉਹਨਾਂ ਨੇ ਐਡਮਿਟ ਕਰਕੇ ਪੱਟੀਆਂ ਲਪੇਟਤੀਆਂ। ਬਿਆਲੀ ਦਿਨ ਇਹ ਉੱਥੇ ਦਾਖਲ ਰਿਹਾ, ਬਿਆਲੀ ਦਿਨ। ਤੇ ਅਸੀਂ ਵੀ ਇਹਦੀ ਵੀਡੀਓ ਦੇਖ ਕੇ ਦੰਗ ਰਹਿ ਗਏ ਵੀ ਨਿਜ਼ਾਮੂ ਕਿਸ ਹਾਲਤ 'ਚ ਬੈਠਾ ਸੀ।
तो, तो यह दशा काहे हो?
अरे रो मत, कोई बात नहीं, कोई बात फिर आ जाएंगे, लग जाएंगे, कोई बात नहीं, रोना मत,
अरे रोते का है?
ਕਿੱਡਾ ਹੌਸਲਾ ਨਿਜ਼ਾਮੂ ਦਾ ਦੇਖੋ। ਕੋਈ ਬਾਤ ਨਹੀਂ ਅੰਮੀ, ਰੋ ਮਤ। ਮਾਂ ਬਾਪ ਵੀ ਕਿੰਨੀਆਂ ਸੁਪਨੇ ਤੇ ਸਦਰਾਂ ਸਜਾਉਂਦੇ ਨੇ, ਪਰ ਕਰਮਾਂ ਦਾ, ਕਿਸਮਤ ਦਾ ਕੁਝ ਨਹੀਂ ਪਤਾ ਕਦੋਂ ਕਿੱਧਰ ਨੂੰ ਘੁੰਮ ਜਾਂਦੀ ਹੈ ਭਰਾਵੋ। ਤੇ ਨਿਜ਼ਾਮੁਦੀਨ ਦੇ ਲਈ ਪਲੀਜ਼ ਅਰਦਾਸ ਕਰਿਓ ਕਿ ਬੱਚਾ ਰੱਬ ਦਾ ਬੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਨਿਜ਼ਾਮੁਦੀਨ ਅੱਜ ਆਪਣੇ ਘਰ ਜਾ ਰਿਹਾ। ਨਿਜ਼ਾਮੁਦੀਨ ਦੀ ਅੰਮੀ ਤੇ ਅੱਬੂ ਆਪਣੇ ਬੇਟੇ ਨੂੰ ਜਿਸ ਦਿਨ ਇੱਥੇ ਮਿਲੇ ਸੀ ਸਾਡੇ ਸ- ਕੋਲ, ਉਹ ਵੀ ਝੱਲਿਆ ਨਹੀਂ ਸੀ ਜਾਂਦਾ।
रोते का है?
रोना मत।
ਉਸ ਤਕਲੀਫ ਨੂੰ ਜੋ ਅਸੀਂ
रोए ना, रोए।
रोया नहीं थे।
ਨੇੜਿਓਂ ਦੇਖ ਕੇ ਮਹਿਸੂਸ ਕੀਤਾ।
आज तो हमारे बेटा ना गए होते तो यह दशा काहे हो?
अरे रो मत, कोई बात नहीं, कोई बात नहीं, फिर आ जाएंगे, लग जाएंगे, कोई बात नहीं, रोना मत,
अरे रोते का है तुम?
ਕਿੱਡਾ ਹੌਸਲਾ ਨਿਜ਼ਾਮੂ ਦਾ ਦੇਖੋ। ਕੋਈ ਬਾਤ ਨਹੀਂ ਅੰਮੀ, ਰੋ ਮਤ।
रोना मत।
इनके बियाह हुआ है रहा है,
ਵਿਆਹ ਹੁਆ ਹੈ, ਹੁਣ
नहीं हुआ नहीं,
आए रहा है, इनका कराइए रहा तो
ਆ ਰਿਹਾ ਹੈ। ਅੱਛਾ,
चलो कर देंगे।
वह बात।
ਹੋ ਜਾਏਗਾ, ਹੋ ਜਾਏਗਾ, ਹੋ ਜਾਏਗਾ, ਹੋ ਜਾਏਗਾ, ਹੋ ਜਾਏਗਾ।
अरे रो रोना मत, हो जाएगा, रोना मत,
ਮਾਂ ਦੀਆਂ ਸਦਰਾਂ, ਸੁਪਨੇ, ਵਿਆਹ ਹੋਣਾ ਮੇਰੇ ਬੱਚੇ ਦਾ, ਨਿਕਾਹ ਕਰਨਾ ਹੈ। ਇਹ ਮਾਂ ਦੇ
अब तो कोई बात ही नहीं जब कोई पावे।
रोते का है?
रोना मत, हो जाएगा, हो जाएगा, हो जाएगा, हो जाएगा,
ਪਤਾ ਨਹੀਂ ਹੋਗਾ ਜਾਂ ਨਹੀਂ ਹੋਗਾ। तो ਅੱਬੂ ਅਜੇ ਵੀ ਕਹਿ ਰਿਹਾ ਹੋ ਜਾਏਗਾ, ਹੋ ਜਾਏਗਾ।
हो जाएगा, हम करके दिखाएंगे। यहाँ भी ला सकते हैं इसकी, इसकी लेकर आपके सामने फोटो उसकी भी, ये उसी मुंडा का नाम कर दें तो बताओ इसको आपकी, हम इसकी फोटो, हाँ फोटो इसकी हम यहाँ पे पा दे सकते हैं, इसकी औरत, जनानी, बच्चे, या कहो ऐसे
ਹਾਂ, ਅਰੇ ਕਿਆ ਬਾਤ, ਹੂੰ, ਅਰੇ ਅਰੇ ਕਿਆ ਬਾਤ। ਬਾਪ ਦਾ ਹੌਸਲਾ, ਅੱਬੂ ਦਾ ਅੱਜ ਵੀ ਹੌਸਲਾ ਬਹੁਤ ਹੈ। ਹੂੰ,
हमारे अब्बा चल नहीं पावत है, हमारे बाप तो कह रहा अपना अब्बा को देखो।
करके हैं, सारे ही परिवार को हम इसमें लगवा सकते हैं कि उसी जो इसमें पेड़ पावस किया आपने उसकी।
अरे रोए का है रे खाली?
ਸਭ ਹੋ ਜਾਏਗਾ, ਸਭ ਹੋ ਜਾਏਗਾ, ਅੱਲਾਹ ਤਾਲਾ ਮਿਹਰ ਕਰੇਂਗੇ।
ਮਾਂ ਬਾਪ ਵੀ ਕਿੰਨੀਆਂ ਸੁਪਨੇ ਤੇ ਸਦਰਾਂ ਸਜਾਉਂਦੇ ਨੇ, ਪਰ ਕਰਮਾਂ ਦਾ, ਕਿਸਮਤ ਦਾ ਕੁਝ ਨਹੀਂ ਪਤਾ ਕਦੋਂ ਕਿੱਧਰ ਨੂੰ ਘੁੰਮ ਜਾਂਦੀ ਹੈ ਭਰਾਵੋ।
वीडियो बनाओ।
ਅੱਜ ਨਿਜ਼ਾਮੁਦੀਨ ਦੀਆਂ ਬਾਹਾਂ ਤੁਸੀਂ ਦੇਖ ਰਹੇ ਹੋ, ਦੋਨੋਂ ਹੈ ਨਹੀਂ ਗੇ। ਜਦੋਂ ਇਹ ਘਰੋਂ ਨਿਕਲਿਆ ਸੀ ਨਾ ਛੇਵੇਂ ਮਹੀਨੇ, ਇਹ ਛੱਬੀ ਤਰੀਕ ਨੂੰ ਛੇਵੇਂ ਮਹੀਨੇ ਦੀ ਸਾਨੂੰ ਮਿਲਿਆ ਸੀ ਬਾਈ, ਗੁਰੂ ਨਾਨਕ ਹਸਪੀਟਲ ਸ਼੍ਰੀ ਅੰਮ੍ਰਿਤਸਰ ਸਾਹਿਬ। ਇਹ ਬੱਚਾ ਘਰੋਂ
तीन महीने हो गए होंगे नहीं?
ਹਾਂ ਦਰਬਾਰ ਸਾਹਿਬ ਨਿਕਲਿਆ ਸੀ, ਟ੍ਰੇਨ ਚੜ੍ਹਿਆ ਲੁਧਿਆਣੇ ਤੋਂ, ਅੰਮ੍ਰਿਤਸਰ ਸਾਹਿਬ ਜਾ ਰਿਹਾ ਸੀ। ਪਤਾ ਹੀ ਨਹੀਂ ਰਸਤੇ 'ਚ ਕੀ ਭਾਣਾ ਵਰਤਿਆ, ਟ੍ਰੇਨ ਤੋਂ ਇਹ ਡਿੱਗ ਪਿਆ ਜਾਂ ਕੀ ਹੋਇਆ, ਇਹਦੀਆਂ ਕਿਵੇਂ ਬਾਹਾਂ ਕੱਟੀਆਂ ਗਈਆਂ।
वो भगवान मिलाया।
ਇਹਨੂੰ ਜੀ ਆਰ ਪੀ ਵਾਲੇ, ਉਹ ਨਕਲੀ ਜੀ ਆਰ ਪੀ ਵਾਲੇ ਕਵਾਂਗੇ, ਅਸਲੀ ਅਸਲੀ ਤਾਂ ਹੈ ਨਹੀਂ ਸੀ ਉਹ, ਉਹਨਾਂ ਨੇ ਚੱਕ ਕੇ ਇਹਨੂੰ ਸਿਵਲ ਹਸਪਤਾਲ ਅੰਮ੍ਰਿਤਸਰ ਸਾਹਿਬ 'ਚ ਦਾਖਲ ਕਰਾਤਾ। ਉੱਥੇ ਜਿਹੜਾ ਨੰਬਰ ਭਰਿਆ ਉਹਨਾਂ ਨੇ, ਉਹ ਵੀ ਨਕਲੀ ਭਰਤਾ ਆਪਦਾ ਨੰਬਰ, ਕੋਈ ਰਿਪੋਰਟ ਨਹੀਂ ਭਰੀ। ਇਹਦੀਆਂ ਬਾਹਾਂ ਕਿੱਥੇ ਗਈਆਂ ਉਹ ਵੀ ਨਹੀਂ ਕੁਝ ਮੈਂਸ਼ਨ ਕੀਤਾ। ਉੱਥੇ ਪਈਆਂ ਸੀ, ਕੁੱਤੇ ਖਾ ਗਏ, ਕੀ ਹੋਇਆ, ਪਰ ਕੁਝ ਲੋਕਾਂ ਨੇ ਬਾਅਦ 'ਚ ਦੱਸਿਆ ਵੀ ਉਹ ਉੱਥੇ ਹੀ ਰਹਿ ਗਈਆਂ ਸੀ। ਇਹਨੂੰ ਦਾਖਲ ਕਰਾ ਕੇ ਇਹਨੂੰ ਸਿਵਲ ਹਸਪੀਟਲ ਅੰਮ੍ਰਿਤਸਰ ਸਾਹਿਬ ਦੇ ਵਿੱਚ ਉਹਨਾਂ ਨੇ ਐਡਮਿਟ ਕਰਕੇ ਪੱਟੀਆਂ ਲਪੇਟਤੀਆਂ। ਬਿਆਲੀ ਦਿਨ ਇਹ ਉੱਥੇ ਦਾਖਲ ਰਿਹਾ, ਬਿਆਲੀ ਦਿਨ। ਇਹਨੂੰ ਹੌਲੀ ਹੌਲੀ ਇਕੱਲੇ ਨੂੰ ਇੱਕ ਵਾਰਡ 'ਚ ਬੰਦ ਕਰਤਾ, ਕਿਉਂਕਿ ਨੰਗਾ ਹੋ ਜਾਂਦਾ, ਕੱਪੜੇ ਲਾਹ ਦਿੰਦਾ ਸੀ, ਟਾਇਲਟ ਵਿੱਚੇ ਹੀ ਕਰ ਲੈਂਦਾ ਸੀ, ਨਵਾਉਂਦਾ ਕੌਣ ਇਹਨੂੰ, ਕੋਈ ਵੀ ਨਹੀਂ। ਪੱਟੀਆਂ ਲਪੇਟਦੇ ਸੀ, ਉਹ ਪੱਟੀਆਂ ਦੰਦਾਂ ਨਾਲ ਲਾਹ ਦਿੰਦਾ ਸੀ। ਤਾਂ ਉਵੇਂ ਹੀ ਇਹ ਅੰਦਰ ਵਾਰਡ 'ਚ ਪਿਆ ਰਹਿੰਦਾ। ਉੱਥੇ ਡਾਕਟਰਾਂ ਨੇ, ਛੋਟੇ ਡਾਕਟਰਾਂ ਨੇ ਬਹੁਤ ਮਦਦ ਕੀਤੀ ਇਹਦੀ, ਇਹਦੀ ਪੱਟੀ ਕਰਦੇ ਨੂੰ ਰੋਟੀ ਵੀ ਦਿੰਦੇ ਰਹੇ। ਪਰ ਅਸਲ ਟ੍ਰੀਟਮੈਂਟ ਸੀ ਜਿਹੜਾ ਇਹਦਾ ਆਪਰੇਸ਼ਨ ਹੋਣਾ ਸੀ ਬਾਹਾਂ ਦਾ, ਕਟਿੰਗ ਕਰਕੇ ਉਦੋਂ ਬਾਅਦ ਸਰਜਰੀ ਹੋਣੀ ਸੀ, ਉਹ ਨਹੀਂ ਹੋਈ। ਫਿਰ ਇਕਤਾਲੀ ਬਿਆਲੀ ਦਿਨਾਂ ਬਾਅਦ ਇੱਕ ਰੱਬ ਦਾ ਬੰਦਾ ਉੱਥੇ ਆਪਣੇ ਕਿਸੇ ਰਿਸ਼ਤੇਦਾਰ ਨੂੰ ਮਿਲਣ ਗਿਆ। ਉਹਨੇ ਦੇਖਿਆ ਨਿਜ਼ਾਮੁਦੀਨ ਨੂੰ ਸਾਹਮਣੇ ਕਮਰੇ 'ਚ ਨੰਗਾ ਬੈਠਾ, ਤਾਂ ਉਹਨੇ ਸਾਨੂੰ ਦੱਸਿਆ, ਵੀਡੀਓ ਬਣਾ ਕੇ ਭੇਜੀ। ਅਸੀਂ ਵੀ ਇਹਦੀ ਵੀਡੀਓ ਦੇਖ ਕੇ ਦੰਗ ਰਹਿ ਗਏ ਵੀ ਨਿਜ਼ਾਮੂ ਕਿਸ ਹਾਲਤ 'ਚ ਬੈਠਾ ਸੀ ਉੱਥੇ। ਫਿਰ ਉੱਥੋਂ ਵੀਰੇ ਸਾਡੇ ਟੀਮ ਦੇ ਮੈਂਬਰ ਆ, ਉਹਨਾਂ ਦੀ ਡਿਊਟੀ ਲਾਈ, ਉਹਨਾਂ ਨੇ ਉੱਥੇ ਜਾ ਕੇ ਗੱਲ ਕੀਤੀ ਤਾਂ ਉਹਨਾਂ ਨੇ ਡਾਕਟਰਾਂ ਨੇ ਕਿਹਾ ਵੀ ਸਾਨੂੰ ਲੈਟਰ ਪੈਡ ਤੇ ਲਿਖ ਕੇ ਦੇ ਦਿਓ ਵੀ ਅਸੀਂ ਇਹਨੂੰ ਰੈਫਰ ਕਰ ਦਾਂਗੇ। ਫਿਰ ਉੱਥੋਂ ਦੂਸਰੇ ਦਿਨ ਇਹਦਾ ਰੈਫਰ ਕਟਵਾਇਆ ਗਿਆ ਪ੍ਰਿੰਸ ਉਹਨਾਂ ਵੱਲੋਂ, ਸਾਡੇ ਟੀਮ ਦੇ ਮੈਂਬਰਾਂ ਵੱਲੋਂ। ਫਿਰ ਇਹਨੂੰ ਨਿਜ਼ਾਮੂ ਨੂੰ ਇੱਥੇ ਪਹੁੰਚਦਾ ਕੀਤਾ ਗਿਆ। ਇੱਥੇ ਆਉਣ ਤੋਂ ਬਾਅਦ ਅਸੀਂ ਨਿਜ਼ਾਮੁਦੀਨ ਦੀ ਇੱਕ ਵੀਡੀਓ ਸ਼ੇਅਰ ਕੀਤੀ ਫੇਸਬੁੱਕ ਤੇ ਵੀ ਇਦਾਂ ਕਰਕੇ ਸਾਨੂੰ ਇਹ ਬੱਚਾ ਮਿਲਿਆ, ਆਪਣਾ ਨਾਮ ਨਿਜ਼ਾਮੁਦੀਨ ਦੱਸਦਾ, ਐਡਰੈਸ ਨਹੀਂ ਦੱਸ ਪਾ ਰਿਹਾ ਆਪਣਾ, ਕਿਉਂਕਿ ਇਹ ਵੀ ਡਿਪਰੈਸ਼ਨ ਚਲਿਆ ਗਿਆ ਸੀ, ਬਹੁਤ ਅਪਸੈਟ ਸੀਗਾ। ਇਹਦਾ ਪੱਟ ਵੀ ਟੁੱਟਿਆ ਹੋਇਆ ਸੀਗਾ, ਪੱਟ ਪੁੱਠਾ ਜੁੜ ਗਿਆ ਬਿਆਲੀ ਦਿਨਾਂ 'ਚ, ਉਹ ਐਂ ਪਿਆ ਰਿਹਾ, ਉਹ ਐਂ ਜੁੜ ਗਿਆ ਪੱਟ ਇਹਦਾ।
इनकी माँ पता पहले ठीक हो जाती है, पता नोट डाल रहा है।
ਕੋਈ ਬਾਤ ਨਹੀਂ, ਕੋਈ ਬਾਤ। ਤੇ ਫਿਰ
डॉक्टर बताओ ना, तुम जब से आए हो तब से ना उतर रहा है।
अरे बस चुप रहो, चुप।
ਕੋਈ ਗੱਲ ਨਹੀਂ ਮਾਂ, ਕੋਈ ਬਾਤ ਨਹੀਂ।
चुप रहो, बात ना करो।
ਫਿਰ ਇਹਦਾ ਬੱਚੇ ਦਾ ਘਰ ਲੱਭਿਆ ਸਾਨੂੰ, ਵੀਡੀਓ ਤੋਂ ਪਤਾ ਲੱਗਿਆ। ਇਹਦੇ ਜੀਜਾ ਜੀ ਨੇ ਵੀਡੀਓ ਦੇਖੀ, ਉਹਨੇ ਅੱਗੇ ਸਾਡੇ ਨਾਲ ਸੰਪਰਕ ਕੀਤਾ। ਫਿਰ ਇਹਦੀਆਂ ਭੈਣਾਂ ਆਈਆਂ ਦੋ ਇੱਥੇ ਮਿਲਣੇ ਨੂੰ, ਇਹਦੀ ਮਾਂ ਆਈ, ਬਾਪ ਆਇਆ ਮਿਲਣ ਇੱਥੇ ਨੂੰ।
सरदार जी ने इसका मोबाइल में मकान में आया।
ਭੈਣਾਂ ਦੇਖ ਦੇਖ ਕੇ ਉਹਨਾਂ ਹੱਥਾਂ ਨੂੰ ਰੋਈ ਜਾਣ ਵੀ ਪਿਛਲੇ ਸਾਲ ਅਸੀਂ ਇਹਨਾਂ ਗੁੱਟਾਂ ਤੇ ਰੱਖੜੀਆਂ ਬੰਨੀਆਂ ਸੀਗੀਆਂ, ਇਸ ਵਾਰ ਉਹ ਗੁੱਟ ਹੀ ਹੈ ਨਹੀਂ, ਰੱਖੜੀਆਂ ਕਿੱਥੇ ਬੰਨਣੀਆਂ। ਤਾਂ ਫਿਰ ਜਦੋਂ ਇੱਥੇ ਸਾਡੇ ਫਿਜ਼ੀਓ ਡਾਕਟਰ ਸੀ ਜਿਹੜੇ ਆਰਥੋ ਦੇ ਡਾਕਟਰ ਅਮਨ ਸਿੰਗਲਾ, ਉਹਨਾਂ ਨੂੰ ਇਹਨਾਂ ਦੇ ਜ਼ਖਮ ਦਿਖਾਏ ਗਏ। ਉਹਨਾਂ ਨੇ ਦੱਸਿਆ ਵੀ ਇਹਦੀਆਂ ਬਾਹਾਂ ਤਾਂ ਜਿਹੜੀਆਂ ਗਲਤ ਕੱਟੀਆਂ ਹੋਈਆਂ, ਜਿਵੇਂ ਟੁੱਟੀਆਂ ਸੀ ਉਵੇਂ ਹੀ ਉਹਨਾਂ ਨੇ ਛੱਡਤੀਆਂ ਸੀ, ਹੱਡੀਆਂ ਬਾਹਰ ਇੰਨੀਆਂ ਇੰਨੀਆਂ ਨਜ਼ਰ ਆਉਂਦੀਆਂ ਸੀ। ਫਿਰ ਇਹਦੀਆਂ ਬਾਹਾਂ ਦਾ ਆਪਰੇਸ਼ਨ ਹੋਇਆ, ਬਾਹਾਂ ਨੂੰ ਥੋੜਾ ਹੋਰ ਕੱਟ ਕੇ ਹੱਡੀਆਂ ਨੂੰ ਮੂਹਰਿਓਂ ਬੰਦ ਕੀਤਾ ਗਿਆ, ਮਾਸ ਨੂੰ ਸਿਉਂਤਾ ਗਿਆ ਤਾਂ ਜੋ ਇਹਦੇ ਨਕਲੀ ਬਾਹਾਂ ਲੱਗ ਸਕਣ। ਹੁਣ ਇਹਦੇ ਆਪਰੇਸ਼ਨ ਹੋ ਗਏ ਸੀ, ਜ਼ਖਮ ਸੁੱਕ ਗਏ ਬਿਲਕੁਲ। ਅੱਜ ਨਿਜ਼ਾਮੂ ਘਰੇ ਚੱਲਿਆ ਆਪਣੇ। ਅੱਜ ਅਸੀਂ ਜਿੱਥੇ ਬਾਹਾਂ ਲੱਗਣੀਆਂ ਸੀ ਇਹਦੇ ਉੱਥੇ ਭੇਜਿਆ ਸੀ। ਉਹਨਾਂ ਨੇ ਇੱਕ ਇੱਕ ਮਹੀਨੇ ਦਾ ਟਾਈਮ ਦੇ ਦਿਆ, ਉਹਨਾਂ ਨੇ ਇੱਕ ਮਹੀਨੇ ਦਾ ਹੋਰ ਟਾਈਮ ਦਿੱਤਾ ਵੀ ਹਜੇ ਆਹ ਜ਼ਖਮ ਆ ਜਿਹੜੇ ਇਹਦੇ ਇਹ ਕੱਚੇ ਆ, ਕਿਉਂਕਿ ਇਹਦੇ ਉੱਪਰ ਜਦੋਂ ਬਾਂਹ ਚੜ੍ਹਨੀ ਆ ਦੋ ਮਹੀਨੇ ਬਾਅਦ ਹਾਂ, ਤਾਂ ਫਿਰ ਇਹ ਦੋ ਮਹੀਨੇ ਬਾਅਦ ਬਿਲਕੁਲ ਇਹਦੇ ਪੱਕ ਜਾਣਗੇ, ਫਿਰ ਇਹਦੇ ਬਾਹਾਂ ਜਿਹੜੀਆਂ ਲੱਗ ਜਾਣਗੀਆਂ।
दो महीने बाद बता दो ठीक हो जाएगा।
ਅੱਜ ਉਹਨਾਂ ਨਕਲੀ ਬਾਹਾਂ ਨਾਲ ਵੀ ਸਬਰ ਆ। ਨਿਜ਼ਾਮੂ ਨੂੰ ਬਹੁਤ ਖੁਸ਼ੀ ਆ ਵੀ ਮੇਰੇ ਬਾਹਾਂ ਲੱਗ ਜਾਣੀਆਂ। ਸਿੱਧਾ ਬੰਦਾ ਰੱਬ ਦਾ ਭਗਤ ਆ। ਮਾਂ ਨੂੰ ਵੀ ਆਇਆ ਮੇਰੇ ਪੁੱਤ ਦੇ ਬਾਹਾਂ ਲੱਗ ਜਾਣੀਆਂ, ਪਰ ਉਹਨਾਂ ਬਾਹਾਂ ਨਾਲ ਨਿਜ਼ਾਮੂ ਕੀ ਕਰ ਸਕਦਾ, ਕਿੰਨਾ ਕੁ ਆਪਣੀ ਜ਼ਿੰਦਗੀ 'ਚ ਆਪਣੇ ਆਪ ਨੂੰ ਆਸਾਨੀ ਕਰ ਸਕਦਾ, ਇਹ ਉਹ ਲੱਗਣ ਤੋਂ ਬਾਅਦ ਪਤਾ ਲੱਗੂਗਾ।
अपना खाए ले बत्ते कर।
ਹਾਂ, ਕੋਈ ਬਾਤ ਨਹੀਂ। ਮਾਂ ਮਾਂ ਦੀਆਂ ਸਦਰਾਂ ਬਹੁਤ ਨੇ,
घबराना।
जले हम जिंदा हम तले इनका खवाई।
अरे रो क्यों रहे? अरे रो ले, फिर रोइए लो, रोने से कुछ होगा?
ਕੋਈ ਬਾਤ ਕੋਈ ਬਾਤ
रोने तो कुछ होगा।
अरे अब चलो मिल गया, बाहें लग जाएंगी, शादी बारात हम करेंगे इसकी,
ਹਾਂ ਹਾਂ
रोए काहे रहे हो?
सिद्धि हो, रोने की क्या जरूरत है?
दिमाग खराब
ਹੋ waheguru.
है।
ਸ਼ਾਦੀ ਬਰਾਤ, ਮਾਂ ਦੇ ਸੁਪਨੇ,
फिर तुम रोवे लागो,
हम यहाँ दिखा सकते हैं, अब बोलो इतने आदमियों का आगे सामने
ਬਾਪ ਦੇ ਸੁਪਨੇ ਕਿਤਨੇ
चुप पे रहो करो, रोवे लगते हो।
बाहें लग जाए उसी उसी दिन बारात कर, करेंगे। अब यहाँ से हम मदद लेंगे भाई साहब से।
हम करेंगे, इसका शादी हम करेंगे, इसका शादी का खर्चा होगा जो हम करेंगे, फिक्र मत करो,
हाँ लो इसी के अंदर होगा, लो तय करवाएंगे। अब ये भाई साहब अपने हाथ से इसी के अंदर सबको अपना लंगर लुटवा देंगे।
कोई बात ਹਾਂ।
अब इससे ज़्यादा क्या होना चाहिए?
ਤੇ ਨਿਜ਼ਾਮੁਦੀਨ ਦੇ ਲਈ ਪਲੀਜ਼ ਅਰਦਾਸ ਕਰਿਓ। ਇਹ ਬੱਚਾ ਰੱਬ ਦਾ ਬੰਦਾ, ਪਰ ਜੇ ਉਹ ਤਕਲੀਫ ਇਹਦੀ ਲਾਈਫ ਦੇ ਵਿੱਚ ਆਈ ਆ, ਉਹਦੇ ਨਾਲ ਲੜ ਸਕੇ, ਉਹ ਇਸ ਬਵੰਡਰ ਚੋਂ ਬਾਹਰ ਨਿਕਲ ਸਕੇ, ਦੁਆ ਕਰਿਓ। ਅੱਲਾਹ ਤਾਲਾ ਮਿਹਰ ਕਰਨ ਹੈ ਨਾ ਨਿਜ਼ਾਮੂ ਭਾਈ, ਅੱਲਾਹ ਤਾਲਾ ਮਿਹਰ ਕਰੇਂਗੇ, ਹੈ ਨਾ।
हाँ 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 सही।
ਬਸ ਇੰਨੀਆਂ ਕੁ ਸਾਡੀਆਂ ਬੇਨਤੀਆਂ। ਬਹੁਤ ਬਹੁਤ ਧੰਨਵਾਦ ਆ ਕੁਲਵਿੰਦਰ ਵੀਰੇ ਹੁਣੀ ਜਿਨ੍ਹਾਂ ਨੇ ਸਾਨੂੰ ਇੱਥੇ ਭੇਜਿਆ ਸੀ।
ये कागज निकलने के लिए।
ਅੰਜੂ ਨਾਮ ਸੀ ਉਹ ਭੈਣ ਦਾ ਜਿਹਨੇ ਸਾਨੂੰ ਹਸਪਤਾਲ ਚੋਂ ਵੀਡੀਓ ਬਣਾ ਕੇ ਭੇਜੀ ਸੀ, ਦੱਸਿਆ ਸੀ।
ਬਹੁਤ ਬਹੁਤ ਸ਼ੁਕਰੀਆ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਨਿਜ਼ਾਮੂ ਭਾਈ, ਅੱਜ ਘਰ ਜਾਓਗੇ?
हाँ।
ਅਰੇ ਖੁਸ਼ੀ ਖੁਸ਼ੀ ਜਾਓਗੇ ਘਰ ਹੈਂ ਨਿਜ਼ਾਮੂ ਭਾਈ?
निजामुद्दीन जी घर जा रहे हो आज?
हाँ भैया, घर जा रहे।
कैसा लगा यहाँ रहकर?
ये सही लगा।
इलाज कैसे चला? अच्छे से चला?
हाँ, सब अच्छे से चला।
कोई दिक्कत तो नहीं आई यहाँ?
नहीं, कोई दिक्कत दिक्कत परेशानी कोई बात।
ना ना ना।